ਸਵਾਗਤ ਆ ਦੋਸਤੋ ਤੁਹਾਡਾ Babbu dairy farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਮੇਰੇ ਪਿੰਡ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਅੱਜ ਬਾਈਆਂ ਕੋਲੇ ਇੱਕ ਮੱਝ ਵਿਕਾਊ ਆ, ਘਰੇਲੂ ਜ਼ਿਮੀਂਦਾਰ ਪਰਿਵਾਰ ਹੈ ਤੇ ਬਹੁਤ ਹੀ ਵਧੀਆ ਝੋਟੀ ਆ, ਤੀਜੇ ਸੂਏ ਆ, ਸੂਣ ਵਾਲੀ ਆ ਤੇ ਦਿਨ ਹਜੇ ਕੁਝ ਲੈ ਜੂਗੀ। ਹਵਾਨਾ ਹਮੂਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਦੇਖ ਸਕਦੇ ਹੋ ਤੁਸੀਂ। 6-7 ਦਿਨ ਹਜੇ ਆਰਾਮ ਨਾਲ ਲੈ ਜਾਣੇ ਝੋਟੀ ਨੇ, ਜਿਸ ਹਿਸਾਬ ਨਾਲ ਤਿਆਰੀ ਆ, ਦੇਖ ਸਕਦੇ ਹੋ। ਸਿੰਗ ਸੁੰਗ ਬਹੁਤ ਸੋਹਣਾ, ਕੁੰਡਾ ਸਿੰਗ ਆ, ਪੂਰੀ ਹੈਵੀ weight ਦੀ ਆ। ਸਾਰੀ ਜਾਣਕਾਰੀ ਵੀ ਲੈ ਕੇ ਦੇਵਾਂ ਬਾਈ ਤੋਂ ਵੀ ਦੂਜੇ ਸੂਏ ਨੇ ਕਿੰਨਾ ਦੁੱਧ ਦਿੱਤਾ ਤੇ ਕੀ ਰੇਟ ਆ। ਰੇਟ ਵੀ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਆਜੋ ਮਿਲਾਉਣੇ ਆ ਬਾਈ ਦੇ ਨਾਲ।
ਬੋਲੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ।
ਹਰਸਿਮਰ ਸਿੰਘ ਹੈ ਜੀ ਮੇਰਾ ਨਾਂ।
ਠੀਕ ਆ ਜੀ। ਤੇ ਠੀਕ ਆ ਜੀ।
ਪਿੰਡ ਜਲਾਲ, ਦਾਣਾ ਮੰਡੀ ਕੋਲੇ ਘਰ ਹੈ।
ਠੀਕ ਆ ਜੀ, ਭਾਈ ਰੂਪੇ ਵਾਲੀ ਸੜਕ ਕੋਲੇ ਆ ਨਹੀਂ?
ਹਾਂਜੀ, ਭਾਈ ਰੂਪੇ ਵਾਲੀ ਸੜਕ ਦੇ ਕੋਲੇ। ਹਾਂਜੀ।
ਠੀਕ ਆ ਜੀ, ਮੋਬਾਈਲ ਨੰਬਰ ਦੱਸ ਦਿਓ ਆਪਣਾ।
8698 80064।
ਹਾਂਜੀ। ਠੀਕ ਆ ਜੀ। ਤੇ ਜਿਹੜੀ ਆਪਣੀ ਆਹ ਝੋਟੀ ਅੱਜ ਵਿਕਾਊ ਆ ਜੀ, ਕਿੰਨਵੇਂ ਸੂਏ ਜੀ ਇਹ?
ਹਾਂਜੀ, ਇਹ ਤੀਜੇ ਸੂਏ ਹੈ ਜੀ।
ਠੀਕ ਆ ਜੀ। ਦੂਜੇ ਸੂਏ ਦਾ ਦੁੱਧ ਕਿੰਨਾ ਕੁ ਦਿੱਤਾ ਸੀਗਾ ਜੀ?
ਇਹ 14.5 ਕਿਲੋ ਦਿੱਤਾ ਜੀ ਇਹਨੇ।
ਠੀਕ ਆ ਜੀ। ਇਹ ਆਪਣੇ ਘਰ ਦੀ ਕੋਈ ਝੋਟੀ ਹੈ ਜੀ?
ਹਾਂ, ਘਰ ਦੀ ਝੋਟੀ ਹੈ ਜੀ।
ਠੀਕ ਆ ਜੀ। ਹੁਣ ਤੀਜੇ ਸੂਏ ਸੂਣਾ ਜੀ ਤੇ ਦਿਨ ਇਹਦੇ ਪੂਰੇ ਹੋ ਗਏ ਜੀ?
ਹਾਂਜੀ। ਹਾਂ, ਉਹ ਦਿਨ ਪੂਰੇ ਹੋ ਗਏ ਜੀ, ਦਿਨ ਲਊਗੀ ਜੀ।
ਠੀਕ ਆ ਜੀ, 6-7 ਦਿਨ ਉੱਤੇ ਲੈ ਜੂ ਜੀ।
ਹਾਂ, ਲੈ ਜੀ।
ਠੀਕ ਆ ਜੀ। ਤੇ ਰੇਟ ਵੀ ਦੱਸ ਹੀ ਦਿਓ ਜੀ।
ਰੇਟ ਹੈ 1,55 ਜੀ ਇਹਦਾ।
ਠੀਕ ਹੈ, ਵਿੱਚੋਂ ਮਾਣ ਤਾਨ ਤਾਂ ਕਰ ਦਿਓਗੇ ਜੀ?
ਹਾਂਜੀ, 1500 ਦਾ ਹੋ ਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਤੇ ਇੱਕ ਉਹ ਦੱਸ ਦਿਓ ਜੀ, ਇਹਦੇ ਜਿਹੜਾ ਟੀਕਾ ਭਰਾ ਉਹਦਾ ਰਿਕਾਰਡ ਹੈਗਾ?
ਇਹ ਰਿਕਾਰਡ ਜਾਣੀ ਕਿ ਉਹ ਮੂਹਰਾ ਨਾਲ ਦੀ ਭਰਾਇਆ ਸੀਗਾ ਜੀ।
ਠੀਕ ਆ ਜੀ, ਉਹ ਸੀਮਨ ਸਾਂਭਿਆ ਵਾ ਹੈ ਨੀ?
ਹਾਂ, ਠੀਕ ਹੈ।
ਠੀਕ ਆ ਜੀ। ਲਓ ਵੀ ਤੋਰ ਕੇ ਦਿਖਾ ਦਿਓ ਜੀ। ਲਓ ਵੀ ਸੱਜਣੋ, ਝੋਟੀ ਬਹੁਤ ਸੋਹਣੀ ਹੈਵੀ weight ਦੀ ਆ, ਪੂਰੀ ਕੱਦ ਕਾਠ ਵਾਲੀ। ਜਿਹੜੇ ਭਰਾ ਨੇ ਖਰੀਦਣੀ ਆ, ਤੁਸੀਂ ਆ ਕੇ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ ਤੇ ਗੱਲਬਾਤ ਕਰ ਲਿਓ ਬਾਈ ਨਾਲ। ਪੂਰੀ ਬਰੀਡ ਵਾਲੀ ਝੋਟੀ ਆ, ਦੇਖ ਸਕਦੇ ਹੋ ਤੁਸੀਂ। ਤੋਰੀ ਚੱਲੋ ਜੀ, ਤੋਰੀ ਚੱਲੋ, ਇੱਥੋਂ ਮੋੜਾਂਗੇ ਜੀ। ਲਓ ਵੀ ਮਿੱਤਰੋ, ਇਧਰੋਂ ਦਿਖਾਉਣੇ ਆ, ਚਾਨਣ ਪੈਂਦਾ, ਪੂਰੀ ਝੋਟੀ ਸਾਫ਼। ਦੇਖੋ ਲੇਵਾ ਲੂਵਾ ਕੱਲਾ ਕੱਲਾ ਥਣ ਲੱਗਿਆ ਵਾ, ਹੱਥ ਦੀ ਚਵਾਈ ਵਾਲੇ ਥਣ ਆ। ਇੱਥੇ ਰੋਕੂਗੇ ਮਾੜਾ ਜਿਹਾ ਰੋਕ ਲਓ, ਨਹੀਂ ਫਿਰ ਖੁਰਨੀ ਤੇ ਲੈ ਚੱਲਿਓ, ਲੈ ਚਲੋ, ਲੈ ਚਲੋ, ਤੋਰ ਲਓ। ਲਓ ਵੀ ਚੈੱਕ ਕਰੋ, ਕਿਸੇ ਵੀ ਪੱਖ ਤੋਂ ਝੋਟੀ ਹੱਥ ਨਹੀਂ ਧਰਾਉਂਦੀ, ਬਹੁਤ ਸ਼ੌਕੀਨ ਝੋਟੀ ਆ। ਲੈ ਚਲੋ, ਲੈ ਚਲੋ, ਲੈ ਚਲੋ। ਹੈਵੀ weight ਦੀ ਪੂਰੀ ਕੱਦ ਕਾਠ ਤੇ ਰੇਟ ਵੀ ਬਾਈਆਂ ਨੇ ਬਿਲਕੁਲ ਜਾਇਜ਼ ਕਰਿਆਗਾ ਦੁੱਧ ਦੇ ਹਿਸਾਬ ਨਾਲ। ਦੁੱਧ ਐਤਕੀਂ ਪਲੱਸ ਹੀ ਜਾਊਗੀ, ਐਤਕੀਂ 16-17 ਕਿੱਲੋ ਨੂੰ ਆਰਾਮ ਨਾਲ ਜਾਊਗੀ ਦੁੱਧ ਨੂੰ। ਦੇਖੋ ਤੁਸੀਂ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਹਜੇ ਕਰਮ ਵਾਲੀ ਨੇ ਦਿਨ ਲੈ ਜਾਣੇ ਆ 6-7 ਦਿਨ, 6-7 ਦਿਨਾਂ ਨੂੰ ਤਾਂ ਪੂਰੀ ਤਿਆਰ ਹੋ ਜਾਣੀ ਆ। ਸਾਈਡ ਤੋਂ ਵੀ ਥਣ ਦਿਖਾਉਣੇ ਆ ਤੁਹਾਨੂੰ, ਬੰਨ ਲਓ। ਲਓ ਵੀ ਤੁਹਾਨੂੰ ਇਧਰੋਂ ਦਿਖਾਉਣੇ ਆ। ਹਵਾਨੇ ਤੇ ਨਾੜਾਂ ਵੀ ਬਹੁਤ ਸੋਹਣੀਆਂ, ਦੇਖੋ ਤੁਸੀਂ। ਥਣ ਵੀ ਕੱਲਾ ਕੱਲਾ ਲੱਗਿਆ ਵਾ ਤੇ ਦੋਨੇ ਪਾਸੇ ਥਣ ਚੈੱਕ ਕਰ ਲਓ। ਦੇਖੋ ਆ ਵਹਿਣੀ ਵਾਲੇ ਥਣ ਆ, ਚਾਰੇ ਥਣ ਇੱਕੋ ਜਿਹਾ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ। ਦੇਖ ਬਿਲਕੁਲ ਓਪਰਾ ਵੀ ਨਹੀਂ ਮਨਾਉਂਦੀ ਪਸ਼ੂ, ਜਿਵੇਂ ਆਮ ਪਸ਼ੂ ਬਹੁਤ ਡਰਦੇ ਹੁੰਦੇ ਆ। ਠੰਡੀ ਸੀਲ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।